ਪਿਛਲੇ ਢਾਈ ਸਾਲਾਂ ਤੋਂ ਪੰਜਾਬ ਦੀ ਭਗਵੰਤ ਮਾਨ ਸਰਕਾਰ ਹਰ ਪਿੰਡ, ਹਰ ਸ਼ਹਿਰ ਦੇ ਵਿਕਾਸ ਦੇ ਲਈ ਵਚਨਬੱਧ ਹੈ, ਜਿਹਦੇ ਲਈ ਵੱਡੇ ਪੱਧਰ ਦੇ ਉੱਪਰ ਕੰਮ ਜਿਹੜੇ ਉਹ ਢਾਈ ਸਾਲਾਂ ਦੇ ਵਿੱਚ ਚੱਲ ਰਹੇ ਨੇ। ਔਰ ਇਸੇ ਲੜੀ ਦੇ ਵਿੱਚ ਅੱਜ Gidderbaha ਦੇ ਵਿੱਚ ਦੁਬਾਰਾ ਪਹੁੰਚਿਆ। ਮੇਰੇ ਨਾਲ ਮੇਰੇ ਬਹੁਤ ਹੀ ਸਤਿਕਾਰਯੋਗ ਸਾਥੀ ਲਾਡੀ ਢੋਸ ਜੀ ਐਮਐਲਏ ਸਾਹਿਬ, ਡਿੰਪੀ ਜੀ, ਕੌਣੀ ਸਾਹਿਬ ਔਰ ਪ੍ਰਿਤਪਾਲ ਸ਼ਰਮਾ ਜੀ। ਅੱਜ ਇਕੱਲੇ Gidderbaha ਹਲਕੇ ਦੇ ਹੀ ਸੱਤ ਪਿੰਡਾਂ ਦੇ ਵਿੱਚ ਪ੍ਰੋਗਰਾਮ ਨੇ, ਜਿੱਥੇ ਤੇਈ ਸੜਕਾਂ, ਫਿਰਨੀਆਂ, ਛੋਟੀਆਂ ਰੋਡਸ ਨੇ, ਜਿਹੜੀਆਂ ਲਿੰਕ ਰੋਡਸ ਨੇ, ਉਹਨਾਂ ਦਾ ਨਵੀਆਂ ਦਾ ਜਾਂ ਰਿਪੇਅਰ ਦਾ ਕੰਮ ਹੈ ਜਿਹੜਾ ਉਹ ਸ਼ੁਰੂ ਕਰਾਉਣ ਦੇ ਲਈ ਆਇਆ। ਔਰ ਤਕਰੀਬਨ ਇੱਕ ਸੌ ਤੀਹ ਕਿਲੋਮੀਟਰ ਨਵੀਆਂ ਸੜਕਾਂ ਅਠਾਰਾਂ ਕਰੋੜ ਸਤਵੰਜਾ ਲੱਖ ਰੁਪਏ ਦੇ ਨਾਲ ਅੱਜ ਇਹਨਾਂ ਸੜਕਾਂ ਦਾ ਨੀਂਹ ਪੱਥਰ ਹੈ ਰੱਖ ਰਹੇ ਹਾਂ, ਜਿਹੜੀਆਂ ਕਿ ਆਉਣ ਵਾਲੇ ਇੱਕ ਡੇਢ ਮਹੀਨੇ ਦੇ ਵਿੱਚ ਬਣ ਕੇ ਕੰਪਲੀਟ ਹੋ ਜਾਣਗੀਆਂ, ਤਾਂ ਕਿ ਲੋਕਾਂ ਨੂੰ, ਪਿੰਡਾਂ ਦੇ ਲੋਕਾਂ ਨੂੰ ਖਾਸ ਤੌਰ ਤੇ ਜਿਹੜੀ ਮੁਸ਼ਕਲਾਂ ਦਿੱਕਤਾਂ ਆਉਂਦੀਆਂ ਨੇ ਬੇਸਿਕ ਇਨਫਰਾਸਟ੍ਰਕਚਰ ਦੇ ਪੱਖੋਂ, ਉਹਨਾਂ ਨੂੰ ਦੂਰ ਕੀਤਾ ਜਾਵੇ। ਔਰ ਆਉਣ ਵਾਲੇ ਦਿਨਾਂ ਦੇ ਵਿੱਚ Gidderbaha ਹਲਕੇ ਦੇ ਬਾਕੀ ਦੀ ਦੇ ਵੀ ਜਿਹੜੇ ਰਹਿੰਦੇ ਕੰਮ ਨੇ, ਉਹਨਾਂ ਨੂੰ ਬੜੀ ਜਲਦੀ ਸ਼ੁਰੂਆਤ ਕਰਕੇ ਜੋ ਪਿਛਲੇ ਲੰਬੇ ਸਮੇਂ ਤੋਂ Gidderbaha ਹਲਕਾ ਬੇਸਿਕ ਫੈਸਿਲਿਟੀਜ਼ ਤੋਂ ਤਰਸਿਆ ਪਿਆ ਸੀਗਾ, ਉਹਨਾਂ ਨੂੰ ਦੂਰ ਕੀਤਾ ਜਾਏਗਾ, ਤਾਂ ਕਿ ਇੱਕ ਚੰਗਾ ਮੁੱਢਲਾ ਬੇਸਿਕ ਇਨਫਰਾਸਟ੍ਰਕਚਰ ਹੈ ਜਿਹੜਾ ਉਹ Gidderbaha ਨੂੰ ਦਿੱਤਾ ਜਾ ਸਕੇ। ਪਿਛਲੇ ਢਾਈ ਸਾਲਾਂ ਤੋਂ ਪੰਜਾਬ ਦੀ ਭਗਵੰਤ ਮਾਨ ਸਰਕਾਰ ਹਰ ਪਿੰਡ, ਹਰ ਸ਼ਹਿਰ ਦੇ ਵਿਕਾਸ ਦੇ ਲਈ ਵਚਨਬੱਧ ਹੈ, ਜਿਹਦੇ ਲਈ ਵੱਡੇ ਪੱਧਰ ਦੇ ਉੱਪਰ ਕੰਮ ਜਿਹੜੇ ਉਹ ਢਾਈ ਸਾਲਾਂ ਦੇ ਵਿੱਚ ਚੱਲ ਰਹੇ ਨੇ। ਔਰ ਇਸੇ ਲੜੀ ਦੇ ਵਿੱਚ ਅੱਜ Gidderbaha ਦੇ ਵਿੱਚ ਦੁਬਾਰਾ ਪਹੁੰਚਿਆ। ਮੇਰੇ ਨਾਲ ਮੇਰੇ ਬਹੁਤ ਹੀ ਸਤਿਕਾਰਯੋਗ ਸਾਥੀ ਲਾਡੀ ਢੋਸ ਜੀ ਐਮਐਲਏ ਸਾਹਿਬ, ਡਿੰਪੀ ਜੀ, ਕੌਣੀ ਸਾਹਿਬ ਔਰ ਪ੍ਰਿਤਪਾਲ ਸ਼ਰਮਾ ਜੀ। ਅੱਜ ਇਕੱਲੇ Gidderbaha ਹਲਕੇ ਦੇ ਹੀ ਸੱਤ ਪਿੰਡਾਂ ਦੇ ਵਿੱਚ ਪ੍ਰੋਗਰਾਮ ਨੇ, ਜਿੱਥੇ ਤੇਈ ਸੜਕਾਂ, ਫਿਰਨੀਆਂ, ਛੋਟੀਆਂ ਰੋਡਸ ਨੇ, ਜਿਹੜੀਆਂ ਲਿੰਕ ਰੋਡਸ ਨੇ, ਉਹਨਾਂ ਦਾ ਨਵੀਆਂ ਦਾ ਜਾਂ ਰਿਪੇਅਰ ਦਾ ਕੰਮ ਹੈ ਜਿਹੜਾ ਉਹ ਸ਼ੁਰੂ ਕਰਾਉਣ ਦੇ ਲਈ ਆਇਆ। ਔਰ ਤਕਰੀਬਨ ਇੱਕ ਸੌ ਤੀਹ ਕਿਲੋਮੀਟਰ ਨਵੀਆਂ ਸੜਕਾਂ ਅਠਾਰਾਂ ਕਰੋੜ ਸਤਵੰਜਾ ਲੱਖ ਰੁਪਏ ਦੇ ਨਾਲ ਅੱਜ ਇਹਨਾਂ ਸੜਕਾਂ ਦਾ ਨੀਂਹ ਪੱਥਰ ਹੈ ਰੱਖ ਰਹੇ ਹਾਂ, ਜਿਹੜੀਆਂ ਕਿ ਆਉਣ ਵਾਲੇ ਇੱਕ ਡੇਢ ਮਹੀਨੇ ਦੇ ਵਿੱਚ ਬਣ ਕੇ ਕੰਪਲੀਟ ਹੋ ਜਾਣਗੀਆਂ, ਤਾਂ ਕਿ ਲੋਕਾਂ ਨੂੰ, ਪਿੰਡਾਂ ਦੇ ਲੋਕਾਂ ਨੂੰ ਖਾਸ ਤੌਰ ਤੇ ਜਿਹੜੀ ਮੁਸ਼ਕਲਾਂ ਦਿੱਕਤਾਂ ਆਉਂਦੀਆਂ ਨੇ ਬੇਸਿਕ ਇਨਫਰਾਸਟ੍ਰਕਚਰ ਦੇ ਪੱਖੋਂ, ਉਹਨਾਂ ਨੂੰ ਦੂਰ ਕੀਤਾ ਜਾਵੇ। ਔਰ ਆਉਣ ਵਾਲੇ ਦਿਨਾਂ ਦੇ ਵਿੱਚ Gidderbaha ਹਲਕੇ ਦੇ ਬਾਕੀ ਦੀ ਦੇ ਵੀ ਜਿਹੜੇ ਰਹਿੰਦੇ ਕੰਮ ਨੇ, ਉਹਨਾਂ ਨੂੰ ਬੜੀ ਜਲਦੀ ਸ਼ੁਰੂਆਤ ਕਰਕੇ ਜੋ ਪਿਛਲੇ ਲੰਬੇ ਸਮੇਂ ਤੋਂ Gidderbaha ਹਲਕਾ ਬੇਸਿਕ ਫੈਸਿਲਿਟੀਜ਼ ਤੋਂ ਤਰਸਿਆ ਪਿਆ ਸੀਗਾ, ਉਹਨਾਂ ਨੂੰ ਦੂਰ ਕੀਤਾ ਜਾਏਗਾ, ਤਾਂ ਕਿ ਇੱਕ ਚੰਗਾ ਮੁੱਢਲਾ ਬੇਸਿਕ ਇਨਫਰਾਸਟ੍ਰਕਚਰ ਹੈ ਜਿਹੜਾ ਉਹ Gidderbaha ਨੂੰ ਦਿੱਤਾ ਜਾ ਸਕੇ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।